ਪੰਜਾਬੀ ਕਲਾਕਾਰ babbu maan ਦੀ ਗੱਲ ਕਰੀਏ ਤਾਂ babbu maan ਇਸ ਵਕਤ ਕੈਨੇਡਾ ਟੂਰ ਦੇ ਵਿੱਚ ਬਿਜ਼ੀ ਚੱਲ ਰਹੇ ਨੇ। ਇਸ ਦੌਰਾਨ ਉਹਨਾਂ ਦੀ ਲਾਈਵ ਪਰਫਾਰਮੈਂਸ ਦਾ ਇੱਕ ਛੋਟਾ ਜਿਹਾ ਕਲਿੱਪ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਦੇ ਚੱਲਦੇ ਉਹ ਇੱਕ ਵਾਰ ਫਿਰ ਤੋਂ ਖਬਰਾਂ ਦਾ ਹਿੱਸਾ ਬਣ ਗਏ ਨੇ। ਇਸ ਵੀਡੀਓ ਕਲਿੱਪ ਦੇ ਵਿੱਚ ਉਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹਨਾਂ ਨੂੰ ਆਪਣਾ ਕਰੈਕਟਰ ਸਰਟੀਫਿਕੇਟ ਲੈ ਛੇ ਮਹੀਨੇ ਤੱਕ ਥਾਣਿਆਂ ਦੇ ਚੱਕਰ ਕੱਟੇ ਪਏ। ਦਰਅਸਲ ਗੱਲ ਇਹ ਹੈ ਕਿ ਸਿੱਧੂ ਕਤਲਕਾਂਡ ਦੇ ਤਿੰਨ ਸਾਲਾਂ ਬਾਅਦ ਫਾਈਨਲੀ ਉਹਨਾਂ ਨੇ ਆਪਣੀ ਚੁੱਪੀ ਤੋੜੀ ਹੈ। ਭਾਵੇਂ ਸਿੱਧੇ ਤੌਰ ਤੇ ਉਹਨਾਂ ਨੇ ਸਿੱਧੂ ਦਾ ਨਾਮ ਨਹੀਂ ਲਿਆ, ਪਰ ਇਸ ਵੀਡੀਓ ਕਲਿੱਪ ਦੇ ਵਿੱਚ ਉਹ ਕਹਿ ਰਹੇ ਨੇ ਕਿ ਲੜਾਈ ਕਿਸੇ ਹੋਰ ਦੀ ਸੀ, ਏਜੰਸੀਆਂ ਦੇ ਚੱਕਰ ਸਾਨੂੰ ਕੱਟੇ ਪਏ ਤੇ ਮੈਂ ਛੇ ਮਹੀਨਿਆਂ ਤੱਕ ਆਪਣਾ ਕਰੈਕਟਰ ਸਰਟੀਫਿਕੇਟ ਲੈ ਥਾਣਿਆਂ ਦੇ ਚੱਕਰ ਕੱਟਦਾ ਰਿਹਾ। ਹੋਰ ਕੀ ਕੁਝ ਕਿਹਾ ਉਹਨਾਂ ਨੇ ਇਸ ਵੀਡੀਓ ਦੇ ਵਿੱਚ, ਆਓ ਜਾਣਦੇ ਹਾਂ।
ਖੜੇ ਹੋ ਕੇ ਹੱਥ ਹਿਲਾ ਦਿਓ ਸਾਡੇ ਵੱਲੋਂ। ਜਦੋਂ ਅਸੀਂ ਪਹਿਲਾਂ ਆਉਣਾ ਸੀ ਉਦੋਂ ਸਾਡੇ ਵੀਜ਼ੇ ਰੋਕਤੇ। ਅਸਲ ਜਦੋਂ ਵੀ ਮੈਂ ਟੂਰ ਲਾਉਣਾ ਹੈ, ਪਤਾ ਨਹੀਂ ਕਿਹੜਾ ਚਿੱਠੀ ਪਾਉਂਦਾ, ਵੀਜ਼ੇ ਰੁਕ ਜਾਂਦੇ। ਉਹ ਬਾਬਾ ਜੀ, ਇਹ ਇਹਨਾਂ ਨੇ ਬਹੁਤ ਹਾਕ ਵਾਲੀ ਟੀਮ ਨੇ ਤੇ ਬਾਈ ਜੀ ਹੋਰਾਂ ਨੇ ਬਹੁਤ ਜ਼ਿਆਦਾ ਮਤਲਬ ਚੌਵੀ ਘੰਟੇ ਦੇ ਵੀਜ਼ੇ ਕਢਾਤੇ। ਆਹ ਕਹਿੰਦਾ ਜੱਟ ਦੀ ਚੜ੍ਹਾਈ ਹੈ। ਸੱਚੇ ਪਾਤਸ਼ਾਹ ਮਿਹਰ ਕਰੇ। ਜਦੋਂ ਤੁਹਾਡਾ ਟਾਈਮ ਹੋਇਆ ਤੁਸੀਂ ਇੱਕ ਵਾਰੀ ਉੱਤੇ ਆਇਓ ਜ਼ਰੂਰ। ਮੈਂ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰੀਏ ਔਰ ਹਰ ਪੰਜਾਬੀ ਲਈ, ਹਰ ਪੰਜਾਬੀ ਜਿੱਦਣ ਖੜਨ ਲੱਗ ਗਿਆ, ਯਹੂਦੀਆਂ ਨੂੰ ਪਿੱਛੇ ਛੱਡ ਦੋਗੇ, ਲੱਤੀਆਂ ਖਿੱਚਣੀਆਂ ਛੱਡ ਦੋ ਮਾੜਾ ਮੋਟੀਆਂ।